ਘੱਟੋ ਘੱਟ ਪੰਜ ਸਾਲ ਬਾਅਦ ਪਿੰਡ ਦਾ ਹਸਪਤਾਲ ਖੁੱਲ੍ਹਿਆ ਜੀ ਅੱਜ, ਉਹ ਵੀ ਪਿੰਡ ਦੇ ਉਪਰਾਲੇ ਨਾਲ ਖੁੱਲ੍ਹ ਗਿਆ। ਅਦਰਵਾਈਜ਼ ਪਿੰਡ ਦੀ ਕੰਡੀਸ਼ਨ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹੋ ਗਈ ਸੀ ਹਸਪਤਾਲ ਦੀ। ਇੱਥੇ ਮੋਹਤਬਰ ਬੰਦੇ ਵੀ ਫਿਰਦੇ ਨੇ ਆਪਣੇ ਕੋਲੇ ਪਿੰਡ ਦੇ। ਮੱਖਣ ਸਿੰਘ ਜੀ, ਕਿਵੇਂ ਲ- ਕਿਵੇਂ ਲੱਗ ਰਿਹਾ ਹੁਣ ਪਿੰਡ ਦਾ ਹਸਪਤਾਲ ਖੁੱਲ੍ਹਿਆ ਗਾ?
ਨਹੀਂ, ਠੀਕ ਹੈ, ਵ- ਵਧੀਆ ਜੀ, ਵਧੀਆ।
ਕੋਈ ਪ੍ਰਗਤੀ ਹੋਊਗੀ ਹੁਣ ਅੱਗੇ?
ਹੁਣ ਚਾਹੀਦੀ ਹੈ ਜੀ, ਚਾਹੀਦੀ ਹੈ।
ਪਹਿਲੇ ਪੰਜ ਸਾਲ ਕਿਵੇਂ ਲੰਘਾਤੇ ਪਿੰਡ ਨੇ, ਪਹਿਲਾਂ ਕਿਉਂ ਨਹੀਂ ਗੌਰ ਕਰੀ?
ਪੰਜ ਸਾਲ ਕਿਵੇਂ ਲੰਘਾਉਣੇ ਸੀਗੇ ਜੀ ਸਰ? ਬਸ ਐਂ ਵੇਟ ਕਰਦੇ ਰਹੇ, ਅੱਜ ਫਲਾਨਾ ਕੋਲੇ ਫਰਮਾਇਸ਼ ਲਾਉਂਦੇ, ਅੱਜ ਢਿਮਕੇ ਕੋਲੇ।
ਹਾਂ,
ਹੁਣ ਸਾਡੇ ਐਮ ਐਲ ਏ ਨੇ ਸਾਡੀ ਗੱਲ ਸੁਣੀ ਹੈ ਤੇ ਉਹਦਾ ਕਰਕੇ ਸਾਨੂੰ ਡਿਸਪੈਂਸਰੀ ਖੁਲਾਈ ਗਈ ਹੈ।
ਅੱਛਾ, ਠੀਕ ਆ। ਹੁਣ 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 ਵਧੀਆ ਲੱਗ ਰਿਹਾ ਵੀ ਅੱਗੇ ਚੱਲ ਸਿਹਤ ਸਹੂਲਤ ਵਧੀਆ ਚੱਲ ਪਊਗੀ?
ਬਾਕੀ ਸਾਡੇ ਪਿੰਡ ਦੇ ਸਰਪੰਚ। ਹਾਂ ਹਾਂ, ਚੱਲੂ ਹਰ ਹਾਲਤ। ਬਹੁਤ ਮਰੀਜ਼ ਆਉਂਦੇ ਸੀਗੇ ਇੱਥੇ ਜੀ, ਪੰਜ ਸਾਲ ਦੇ ਵਿੱਚ ਖੱਜਲ ਖੁਆਰੀ ਬਹੁਤ ਸੀ ਪਿੰਡ ਦੀ।
ਠੀਕ ਆ, ਹੁਣ ਫਾਇਦਾ ਹੋਊਗਾ ਇਸ ਚੀਜ਼ ਦਾ।
ਹੂੰ। ਹਾਂਜੀ ਹਾਂਜੀ, ਫਾਇਦਾ ਹੋਊਗਾ ਜੀ।
ਤੇ ਪਿੰਡ ਦੇ ਹਸਪਤਾਲ ਦੀ ਪੰਜ ਸਾਲਾਂ ਦੇ ਵਿੱਚ ਕਿਹੋ ਜਿਹੀ ਦੁਰ ਦੁਰਦਸ਼ਾ ਹੋ ਗਈ?
ਬਹੁਤ ਜ਼ਿਆਦਾ ਜੀ, ਸਾਰੇ ਤਾਂ ਸਿਉਂਕ ਚੜ੍ਹ ਗਈ ਜੋੜੀਆਂ ਟਿੱਪੜਾਂ ਨੂੰ ਜੀ।
ਹਾਂ,
ਬਾਕੀ ਇਹਦੇ ਵਿੱਚ ਕੋਈ ਪੱਖਾ ਸੱਖਾ ਸੀਗਾ, ਉਹ ਲਾਹ ਕੇ ਲੈ ਗਏ ਸ਼ਰਾਰਤੀ ਅਨਸਰ।
ਅੱਛਾ, ਚੋਰੀ ਹੋ ਗਈ,
ਹਾਂ, ਤੇ ਚੋਰੀ ਇਨਵੇਟਰ ਇਨਵੇਟਰ ਵੀ ਲੈ ਗਏ ਮੇਰੇ ਖਿਆਲ, ਇਨਵੇਟਰ ਬੈਂਟਰਾ ਜੀ।
ਇਨਵਰਟਰ ਲੈ ਗਏ, ਪੱਖੇ ਲੈ ਗਏ,
ਹਾਂਜੀ ਹਾਂਜੀ, ਉਹ ਫਿਰ ਜਦੋਂ ਪੰਜ ਸਾਲ ਤੋਂ ਖੁੱਲ੍ਹਿਆ ਹੋਣਾ, ਨਹੀਂ ਪਤਾ ਵੀ ਦੋ ਸਾਲ ਬਾਅਦ ਲੈ ਗਏ ਕਿ ਅਗਲਾ ਇੱਕ ਸਾਲ ਬਾਅਦ ਲੈ ਗਿਆ, ਕੋਈ ਇਤਲਾਹ ਦੇਣ ਜੋਗਰੇ ਵੀ ਨਹੀਂ ਕਿਸੇ ਕੋਲੇ।
ਕੁਛ ਵੀ ਨਹੀਂ ਪਤਾ ਹੈਗਾ ਕੌਣ ਲੈ ਗਿਆ ਜਾ ਕੇ।
ਹਾਂ ਹਾਂ,
ਚਲੋ ਦੇਰ ਆਏ ਦਰੁਸਤ ਆਏ, ਕਿ ਹਸਪਤਾਲ ਤਾਂ ਖੁੱਲ੍ਹ ਗਿਆ ਪਿੰਡ ਦਾ, ਜਿਹੜਾ ਲੰਮੇ ਟਾਈਮ ਤੋਂ ਬੰਦ ਸੀ।
ਖੁੱਲ੍ਹ ਗਿਆ, ਖੁੱਲ੍ਹ ਗਿਆ, ਖੁੱਲ੍ਹ ਗਿਆ।
ਅੱਜ ਸਾਫ਼ ਸਫਾਈ ਹੋਈ ਆ ਕਿ ਬਹੁਤ ਸੋਹਣਾ ਬਣ ਗਿਆ।
ਬਾਕੀ ਹੁਣ ਤੁਸੀਂ ਮਾੜੀ
ਔਰ ਇੱਥੋਂ ਦੇ ਮਸ਼ਹੂਰ ਆ ਬੋਹੜਾਂ ਦਾ ਮਾਖਾ ਵੱਜਦਾ ਹੁੰਦਾ ਸੀ ਪਹਿਲਾਂ ਇਹ, ਤੇ ਬੋਹੜ ਇੱਥੇ ਹਜੇ ਵੀ ਉਵੇਂ ਹੀ ਹੈਗੇ ਨੇਗੇ।
ਬਾਕੀ ਬਾਕੀ ਤੁਸੀਂ ਵੀ ਹੁਣ ਦਵਾਈਆਂ ਦਵਾਈਆਂ ਮੰਗਵਾਓ, ਕੁਛ ਪੱਲੇ ਪਾਇਆ ਕਰੋ ਲੋਕਾਂ ਦੇ ਜੀ।
ਹਾਂਜੀ, ਆ ਬਾਪੂ ਹੋਰਾਂ ਨੇ ਸਫਾਈ ਕਰੀ ਅੱਜ ਬੜੇ ਲਗਨ ਨਾਲ, ਤਨਦੇਹੀ ਨਾਲ ਲੱਗੇ ਪਏ ਨੇਗੇ ਤੜਕੇ ਦੇ।
ਕਾਨੂੰਨ ਹੈ ਜੀ।
ਕਿਵੇਂ ਲੱਗ ਰਿਹਾ ਬਾਪੂ ਜੀ ਪਿੰਡ ਦੇ ਹਸਪਤਾਲ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਕੰਮ ਇਹ।
ਪਹਿਲਾਂ ਕਿਵੇਂ ਸੀ ਵੀ ਸਹੂਲਤ?
ਪਹਿਲਾਂ ਤਾਂ ਜੀ ਹੁਣ ਪੰਜ ਸਾਲ ਹੋ ਗਏ ਦੇਖੀ ਜਾਂਦੇ ਆ, ਕੋਈ ਦੁੱਖ ਦੁੱਖ ਹੀ ਆ ਜੀ।
ਦੁੱਖ ਹੁੰਦਾ ਸੀ, ਗੱਲਾਂ ਹੁੰਦੀਆਂ ਸੀ ਵੀ ਪਿੰਡ ਦਾ ਹਸਪਤਾਲ
ਹੁਣ ਚੌਵੀ ਘੰਟੇ ਕਦੇ ਕਿਧਰੇ ਵਾਗੇ, ਕਦੇ ਕਿਧਰੇ ਵਾਗੇ।
ਵੀ ਪਿੰਡ ਦਾ ਹਸਪਤਾਲ ਬੰਦ ਪਿਆ, ਕੋਈ ਉਪਰਾਲਾ ਨਹੀਂ ਕਰ ਰਿਹਾ।
ਬੰਦ ਪਿਆ, ਪੂਰਾ ਦੁੱਖ ਸੀਗਾ ਜੀ। ਛੱਡੇ ਹੀ ਕੁਛ ਨਹੀਂ ਇੱਥੇ ਪੰਜ ਸਾਲਾਂ ਦੇ ਕਿਸੇ ਨੇ, ਸਭ ਕੁਛ ਚੱਕ ਕੇ ਲੈ ਗਏ।
ਹਾਂ
ਕੋਈ ਸੱਦੂਗਾ ਤਾਂ ਤਾਂ ਹੀ ਜੇ ਕੋਈ ਉੱਥੇ ਦੇਖੂਗਾ।
ਖੱਜਲ ਖੁਆਰੀ ਵਧੀ ਨਾਲੇ।
ਜੀ,
ਬਹੁਤ ਖੱਜਲ ਖੁਆਰੀ ਸੀਗੀ ਜੀ ਜ਼ਿਆਦੇ।
ਚਲੋ ਅੱਜ ਹੁਣ ਦੇਰ ਆਏ ਦਰੁਸਤ ਆਏ, ਖੁੱਲ੍ਹ ਗਿਆ ਹਸਪਤਾਲ। ਅੱਜ ਸਫਾਈ ਕਰੀ ਜਾਂਦੇ ਨੇਗੇ ਭਾਈ। ਤੇ ਪਹਿਲਾਂ ਬੀਬੀਆਂ ਨਰੇਗਾ ਵਾਲੀਆਂ ਲੱਗੀਆਂ ਰਹੀਆਂ ਨੇ, ਆਹ ਮੁੰਡੇ ਹੁਣ ਲੱਗੇ ਪਏ ਆ ਮੱਖਣ ਬਰਾੜ, ਤੇ ਇੱਕ ਉਹ ਮੁੰਡਾ ਧੋਈ ਜਾਂਦੇ ਨੇ ਹਸਪਤਾਲ ਨੂੰ ਚੰਗੀ ਤਰ੍ਹਾਂ ਹੁਣ। ਤੇ ਪਰ ਕੰਡੀਸ਼ਨ ਬਹੁਤ ਖਰਾਬ ਹੋ ਗਈ ਇੰਨੇ ਸਾਲਾਂ 'ਚ, ਸਿਉਂਕ ਸੂੰਕ ਖਾ ਗਈ ਸਾਰੇ ਕਾਸੇ ਨੂੰ। ਆਹ ਦੇਖੋ ਉਹਨਾਂ ਹਰੇਕ ਚੀਜ਼ ਨੂੰ, ਕੁੱਲ ਚੀਜ਼ ਆ ਜਿਹੜੀ ਖਰਾਬ ਹੋਣ ਦੇ ਕਗਾਰ ਤੇ ਸੀਗੀ ਮਤਲਬ ਲਗਭਗ। ਪਰ ਸਮਾਨ ਇੱਥੇ ਬਹੁਤ ਸੀਗਾ, ਪਰ ਕਰੀਏ ਕੀ ਹੁਣ, ਕੁਛ ਕਰ ਨਹੀਂ ਸਕਦੇ ਸੀਗੇ। ਤੇ ਚੋਰਾਂ ਨੇ ਕੀ ਕੀਤਾ, ਪੱਖਾ ਲੈ ਗਏ ਮਾਂ ਦੇ ਕੋਲ ਇੱਕ ਤਾਂ, ਛੱਡਿਆ ਹੀ ਕੁਛ ਨਹੀਂ ਉਹਨਾਂ ਨੇ। ਇੱਥੋਂ ਆਹ ਟੂਟੀ ਪੱਟ ਲਈ, ਉਹਦੇ ਚੱਕਰ 'ਚ ਆਹ ਵੀ ਭੰਨਤਾ ਉਹਨਾਂ ਨੇ, ਆਹ ਭੰਨਤਾ ਚੰਗੀ ਤਰ੍ਹਾਂ। ਤੇ ਵੀ ਕੁਛ ਕੋਈ ਜਿਹੜੀ ਸਹੂਲਤ ਸੀਗੀ ਕੋਈ ਪਿੰਡ ਦੀ ਹੈ ਨਾ, ਉਹਨੂੰ ਖਰਾਬ ਕਰਤਾ ਇੱਕ ਟਾਈਪ ਨਾਲ ਵੀ। ਲਾਵਾਰਸ ਚੀਜ਼ ਆ ਅਸਲ ਜਦੋਂ ਹੋ ਜਾਏ ਨਾ, ਕੋਈ ਛੱਡਦਾ ਨਹੀਂ ਹੈਗਾ ਉਹਨੂੰ। ਸਮਾਨ ਇੱਥੇ ਕੁੱਲ ਹੈਗਾ ਆਪਣੇ ਕੋਲੇ A to Z। ਹੂੰ ਹੂੰ। ਆ ਕੂਲਰ ਸੀਗਾ, ਇਹਦੇ ਫਰ ਫੁਰ ਲੈ ਕੇ ਅੰਦਰੋਂ, ਮੋਟਰ ਲੈ ਕੇ ਕੱਢ ਕੇ, ਫਰ ਲੈ ਕੇ ਕੱਢ ਕੇ, ਕੱਲਾ ਹੀ ਰਹਿ ਗਿਆ ਚੌਕਟਾ ਜਿਹਾ ਵਿਚਾਰਾ। ਬਹੁਤ ਬੁਰਾ ਹਾਲ ਹੋਇਆ ਪਿਆ ਇਹਦਾ। ਮੱਖਣ, ਕਿਵੇਂ ਲੱਗ ਰਿਹਾ?
ਆ ਟੈਂਕੀ ਟੂਕੀ ਵੀ ਲੈ ਗਏ?
ਹੂੰ।
ਤਾਂ ਤੋਂ।
ਟੈਂਕੀ ਟੂੰਕੀ ਤੋੜਤੀ ਸਾਰੀ।
ਅੱਛਾ ਯਾਰ, ਬੜਾ ਯਾਰ ਭੈਣ ਚੋਦ ਯਾਰ।
ਕਿਵੇਂ ਲੱਗ ਰਿਹਾ ਹੈਗਾ?
ਨਸ਼ੇੜੀ ਲੋਕ ਯਾਰ। ਬਹੁਤ ਵਧੀਆ।
ਇੰਨਾ ਲੇਟ ਕਾਹਤੋਂ ਉਪਰਾਲਾ ਕਰਿਆ ਵੀ ਪੰਜ ਸਾਲ ਲਾਤੇ ਪਿੰਡ ਨੇ?
ਉਹ ਜੀ ਕੀ ਕਰੀਏ, ਅਸੀਂ ਤਾਂ ਕਈ ਵਾਰੀ ਕਿਹਾ ਸੀ ਐਮਐਲਏ ਸਾਹਿਬ ਨੂੰ, ਮਹਾਂ ਜੀ ਹਰਪਾਲ ਨੂੰ ਭੇਜੋ ਇੱਥੇ, ਜਦੋਂ ਤੇਰੀ ਡਿਊਟੀ ਜੋੜ ਕੇ ਸੀ। ਆਪਣੀ ਗੱਲ ਹੋਈ ਸੀਗੀ ਵੀ ਵੀ ਅਸੀਂ ਤਾਂ ਦੋ ਬੰਦੇ ਆਂਗੇ ਉੱਥੇ ਤਾਂ ਜੋੜ ਕੇ। ਬਸ ਇਹ ਅਫਸਰ ਸੁਣਦੇ ਨਹੀਂ ਸੀਗੇ ਗੱਲਾਂ। ਹੁਣ ਮਾੜਾ ਜਿਹਾ ਭਗਵੰਤ ਮਾਨ ਨੇ ਚੂੜੀ ਕੱਸੀ ਆ, ਹੁਣ ਸੁਣਨ ਲੱਗੇ। ਤਾਂ ਹੀ ਦੋ ਤਿੰਨ ਵਾਰੀ ਤਾਂ ਮੈਂ ਵੀ ਰਣਜੀਤ ਰਾਏ ਨੂੰ ਮਿਲ ਕੇ ਆਇਆ ਸੀ, ਸਿਲਵਰ ਸਰਜਨ ਨੂੰ, ਫੂਠਣੀ ਰੋਡ ਤੇ।
ਹੂੰ
ਮਾਂ ਹੀ ਸਾਡੇ ਐਂ ਕਰਕੇ ਹਰਪਾਲ ਆ ਮੁੰਡਾ ਰਿਹਾ ਜੀ, ਮਾਂ ਉਹਨੂੰ ਭੇਜ ਦਿਓ ਤੁਸੀਂ, ਕੋਈ ਗੱਲਬਾਤ ਜੀ ਉਹਨੇ ਸੁਣੀ ਨਾ, ਲੱਜਤੀ ਜੀ ਨਹੀਂ ਦਿੱਤੀ। ਤੇ ਕੱਲ ਫਿਰ ਜਦੋਂ ਬੱਬੀ ਸਰਪੰਚ ਗਿਆ ਸੀ, ਕਈ ਦਿਨਾਂ ਤੋਂ ਵਿਚਾਰਾ ਤੁਰਿਆ ਫਿਰਦਾ ਸੀ, ਤੇ ਮੈਂ ਆਖੀਏ, ਤੇ ਫਿਰ ਉਹਨੇ ਪੂਰਾ ਜੱਜ ਕੇ ਕਿਹਾ ਵੀ ਤੈਨੂੰ ਦਸ ਦਿਨ ਹੋ ਗਏ ਐਮਐਲਏ ਦਾ ਫੋਨ ਆਈ ਜਾਂਦਾ ਵੀ ਤੂੰ ਸਾਡੇ ਪਿੰਡ ਵੀ ਹਰਪਾਲ ਸਿੰਘ ਨੂੰ ਲਾ ਦੇ।
ਹੂੰ ਹੂੰ
ਤੇ ਫੇਰ ਕੱਲ ਤੁਹਾਡੀ ਡਿਊਟੀ ਲਾਈ ਉਹਨਾਂ ਨੇ, ਤੁਸੀਂ ਅੱਜ ਆ ਗਏ, ਧੰਨਵਾਦ ਕਰਦੇ ਹਾਂ। ਚਲੋ ਇੱਥੇ ਆਇਆ, ਜਿਹੜੇ ਬਜ਼ੁਰਗ ਹੁੰਦੇ ਨੇ ਪਿੰਡ ਦੇ ਵਿੱਚ, ਕਿਉਂ ਦਵਾਈਆਂ ਦਵਾਈਆਂ ਤੁਸੀਂ ਦੇ ਦਿੰਦੇ ਹੋ, ਦਵਾਈਆਂ ਲੈ ਵੀ ਆਉਂਗੇ ਤੁਸੀਂ। ਤੇ ਬਸ ਇੰਨੀ ਧੰਨਵਾਦ ਆ ਜੀ।
ਕੰਡੀਸ਼ਨ ਬਹੁਤ ਖਰਾਬ ਹੋ ਗਈ ਹੈ ਨਾ ਹਸਪਤਾਲ ਦੀ।
ਹਾਂ, ਕੜੀ ਖਾ ਗਿਆ ਸਾਰਾ ਉਧਰ, ਉਹ ਸਿਉਂ ਖਾ ਗਈ ਥੱਲੇ ਹੁੰਦਾ।
ਹੂੰ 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 ਹੂੰ। ਇੰਨੀ ਰਮਣੀਕ ਜਗ੍ਹਾ ਸੀ ਨਾ ਇਹ।
ਓਏ ਆਹ ਮੱਖ ਦੀਆਂ ਪੰਚਾਇਤੇ।